ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਹ ਦਿਖਾਉਂਦੇ ਆ, ਇਹ ਅਸੀਂ ਪਿਛਲੇ ਸਾਲ ਨਾ ਕਟਿੰਗ ਲਿਆਂਦੀ ਸੀਗੀ ਕਿਸੇ ਦੇ ਤੇ ਉਹ ਲਾਈ ਸੀਗੀ। ਦੋ ਕਟਿੰਗਾਂ ਲਾਈਆਂ ਸੀ ਅਸੀਂ। ਇਹ ਜੁਲਾਈ ਦੇ ਲਾਸਟ 'ਚ ਲਾਈਆਂ ਸੀ ਅਸੀਂ, ਇਹਦੇ ਮਈ ਦੇ ਲਾਸਟ 'ਚ, 28 29 ਤਰੀਕ ਨੂੰ ਮਈ ਦੀ ਨੂੰ, ਤੇ ਇਹ ਦੋ ਲਾਈਆਂ ਸੀ। ਦੇਖੋ, ਤੁਹਾਨੂੰ ਦਿਖਾਉਂਦੇ, ਤਣਾ ਵੀ ਇਹਦਾ ਮੋਟਾ ਹੋ ਗਿਆ ਦੇਖੋ, ਤੇ ਇੱਧਰ ਵੀ ਹੈ, ਇਹਦਾ ਤਣਾ ਦੇਖੋ ਤੁਸੀਂ। ਤੇ ਦੋ ਕਟਿੰਗਾਂ ਲਾਈਆਂ ਸੀ, ਇੱਕ ਇੱਧਰ ਤੇ ਇੱਕ ਇੱਧਰ। ਆਪਾਂ ਇੱਥੋਂ ਤੱਕ ਗਈਆਂ ਸੀ। ਇਹ ਤਾਰ ਲਾਈ ਸੀ ਆਪਾਂ। ਪਹਿਲਾਂ ਅਸੀਂ ਪਾਈਪ ਲਾਈ ਸੀ, ਉਹ ਬਾਹਲੀ ਟੇਢਾ ਹੋ ਜਾਂਦਾ ਸੀ ਪਾਈਪ ਨਾਲ। ਹੌਲੀ ਹੁਣ ਅਸੀਂ ਤਾਰ ਲਾਈ ਵੀ ਹੈ। ਤੇ ਇਹ ਦੇਖੋ, ਸਾਲ ਹੋਊਗਾ, ਮਈ ਦੇ ਲਾਸਟ 'ਚ ਹੀ ਸਾਲ ਹੋਊਗਾ ਇਹਨੂੰ, 28 27 28 ਤਰੀਕ ਨੂੰ। ਤੇ ਇਹ ਦੇਖੋ, ਇਹ ਐਡਾ ਵੱਡਾ ਹੋ ਗਿਆ। ਰਾਊਂਡ ਸ਼ੇਪ 'ਚ ਬਣਾਇਆ ਸੀ ਅਸੀਂ। ਦੇਖੋ, ਇੱਧਰ ਅਸੀਂ ਇਹ ਡੰਡਾ ਲਾਇਆ ਹੋਇਆ ਵੀ ਇੱਧਰ ਨੂੰ ਝੁਕਦਾ, ਦੇਖੋ ਵੀ ਟੇਢਾ ਨਾ ਹੋ ਜਾਵੇ ਦੇਖੋ। ਤੇ ਅਸੀਂ ਪਹਿਲਾਂ ਕਟਿੰਗ ਕੀਤੀ ਸੀਗੀ ਤੇ ਹੁਣ ਫਿਰ ਇਹ ਕਟਿੰਗ ਕਰਨ ਵਾਲਾ ਹੋ ਗਿਆ। ਤੇ ਅਸੀਂ ਕਟਿੰਗ ਇਹ ਚਲਾਈ ਸੀਗੀ ਸਾਰੀ ਜਿਹੜੀ ਕਰੀ ਸੀਗੀ। ਤੇ ਦੁਬਾਰਾ ਅਸੀਂ ਐਤਕੀ ਫਿਰ ਇਹਨੂੰ ਇਸ ਸਾਲ ਮਹੀਨਾ ਕੁ ਹੋ ਗਿਆ, ਉਦੋਂ ਅਸੀਂ ਇਹਨੂੰ ਜਿਹੜੀਆਂ ਵੱਡੀਆਂ ਹੋ ਗਈਆਂ ਸੀ ਇਹਦੀਆਂ ਡਾਹਣੀਆਂ, ਉਹ ਕੱਟ ਕੇ ਤੇ ਕੁਛ ਤਾਂ ਅਸੀਂ ਉੱਤੇ ਛੱਤ 'ਤੇ ਲਾਤੀਆਂ ਗਮਲਿਆਂ 'ਚ, ਕੁਛ ਦੇ ਤੀਆਂ ਕਿਸੇ ਨੂੰ। ਤੇ ਆਹ ਅਸੀਂ ਦੋ ਇਹ ਚਲਾਈਆਂ ਹੋਈਆਂ ਦੇਖੋ। ਇਹਨਾਂ ਦਾ ਵੀ ਆਪਾਂ ਬਣਾਵਾਂਗੇ ਕੁਝ, ਜੋ ਬਣ ਗਿਆ ਫਿਰ ਇਹ ਵਧੀਆ ਚੱਲ ਪਈਆਂ। ਦੇਖੋ, ਇਹ ਲਾਈਆਂ, ਇਹ ਟੇਢਾ ਐ ਦਰਖਤ ਬਣੂਗਾ, ਟੇਢਾ ਡਾਹਣਾ। ਤੇ ਹੋਰ ਅਸੀਂ ਵਾਇਰਿੰਗ ਕੁਛ ਨਹੀਂ ਕੀਤਾ, ਇਹਦਾ ਧਾਗਾ ਹੀ ਵਲੇਟਿਆ ਦੇਖੋ। ਤੇ ਇਹ ਅਸੀਂ ਇੱਕ ਹੀ ਦੋ ਕਟਿੰਗਾਂ ਲਿਆਂਦੀਆਂ ਸੀ ਐਡੀਆਂ ਐਡੀਆਂ, ਇਹ ਤੋਂ ਅਸੀਂ ਕਿੰਨੇ ਹੀ ਬਣਾ ਲਏ, ਉੱਪਰ ਪਏ ਆ, ਉਹ ਕਿਸੇ ਦਿਨ ਨਾ ਵਿਖਾਵਾਂਗੇ ਤੁਹਾਨੂੰ। ਹੁਣ ਹਨੇਰੀ ਬਾਹਲੀ ਚੱਲਦੀ ਇਸ ਕਰਕੇ ਅਸੀਂ ਵੀਡੀਓ ਬਣਾਈ ਨਹੀਂ ਉਹਨਾਂ ਦੀ। ਤੇ ਇਹ ਤੋਂ ਅਸੀਂ ਮੋਰ ਬਣਾਏ, ਬੋਲ ਬਣਾਈ, ਉਹ ਵੀ ਅਸੀਂ ਰਿਸ਼ਤੇਦਾਰ ਲੈ ਕੇ ਬੋਲ ਬਣਾਈ ਸੀ, ਬਹੁਤ ਸੋਹਣੀ ਬੋਲ ਬਣੀ ਸੀਗੀ ਕਟਿੰਗ ਤੋਂ। ਤੇ ਇਹ ਵੀ ਆਪਾਂ ਇਹ ਤੋਂ ਬਣਾਈ, ਬਹੁਤ ਸੋਹਣੀ ਬਣੀ ਵੀ ਆ ਇਹ, ਬਹੁਤ ਹੀ ਪਿਆਰੀ ਲੱਗਦੀ ਹੈ। ਵੇਖ ਕੇ ਅਗਲਾ ਹੀ ਕਹਿੰਦਾ ਇਹ ਤੁਸੀਂ ਕਿੰਨੇ ਦਾ ਲਿਆਂਦਾ। ਤੇ ਦੋ ਕਟਿੰਗਾਂ ਤੋਂ। ਤੇ ਦੇਖੋ, ਇਹਦਾ ਮੁੱਢ ਦੇਖੋ ਤੁਸੀਂ, ਮਈ 'ਚ ਹਜੇ ਇਹਦਾ ਸਾਲ ਹੋਊਗਾ ਇਹਨੂੰ ਇੱਧਰੋਂ ਇਹਦਾ ਮੁੱਢ। ਇਹ ਦੋ ਲਾਈਆਂ, ਇੱਕ ਇੱਧਰ ਤੇ ਇੱਕ ਇੱਧਰ ਤਾਰ ਵਲੇਟੀ ਆਪਾਂ, ਪਿੱਛੇ ਨੂੰ ਡੰਡਾ ਲਾਇਆ। ਦੋ ਆਪਾਂ ਇੱਧਰ ਲਾ ਲਈਆਂ, ਕੁਛ ਆਪਾਂ ਕੋਠੇ 'ਤੇ ਲਾਈਆਂ ਹੋਈਆਂ ਤੇ ਕੁਛ ਆਪਾਂ ਦੇ ਵੀ ਦਿੱਤੀਆਂ। ਤੇ ਆਹ ਹੁਣ ਕਟਿੰਗ ਕੀਤੀ ਸੀ ਜਿਹੜੀ ਹੁਣ ਲਾਈ। ਅੱਜ ਹਨੇਰੀ ਬਾਹਲੀ ਵਗਦੀ ਸੀ, ਰੇਤਾ ਪਿਆ ਪਿਆ। ਤੇ ਸ਼ਾਮ ਨੂੰ ਆਪਾਂ ਇਹਨੂੰ ਧੋਵਾਂਗੇ। ਇਹ 'ਤੇ ਵੀ ਰੇਤਾ ਪਿਆ ਪਿਆ।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰੋ। ਫੇਰ ਕਿਸੇ ਦਿਨ ਅਸੀਂ ਦੂਜਾ ਜਿਹੜਾ ਬਣਾਇਆ ਸਾਰਾ ਅਸੀਂ ਉਹ ਵਿਖਾਵਾਂਗੇ ਕਿਸੇ ਦਿਨ। ਇਹ ਅਸੀਂ ਹੁਣ ਲਿਆਂਦਾ ਸੀਗਾ, ਦੇਖੋ ਗੋਲਡਨ ਕਲਰ ਦਾ ਇਹ ਤੇ ਜਾਮਣੀ ਕਲਰ ਦੇ ਇਹ ਫੁੱਲ ਕੱਢਦਾ। ਧੁੱਪੇ ਪੂਰਾ ਗੋਲਡਨ ਗੋਲਡਨ ਹੋ ਜਾਂਦਾ। ਤੇ ਇਹ ਆਪਣਾ ਤੇ ਕਲਰ ਇਹ ਪਿਛਲੇ ਸਾਲ ਲਿਆਂਦੇ ਸੀ ਆਪਾਂ, ਉਹ ਵਿੱਚ ਐਤਕੀ ਲਿਆਂਦੇ ਆ ਇਸ ਸਾਲ ਹੀ। ਇਹ ਐਤਕੀ ਲਿਆਂਦਾ, ਪਿਛਲੇ ਸਾਲ ਦੇ ਆ ਐਤਕੀ ਲਿਆਂਦਾ। ਆਹ ਰਬੜ ਪਲਾਂਟ ਆਪਣਾ ਦੇਖੋ, ਬਹੁਤ ਸੋਹਣੇ ਪੱਤੇ ਕੱਢੀ ਜਾਂਦਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀਆਂ ਹੁੰਦੀਆਂ ਸਾਡੀਆਂ, ਜ਼ਰੂਰ ਦੱਸਿਓ। ਅਸੀਂ ਪਹਿਲਾਂ ਵੀ ਪੌਦੇ ਲਾਉਂਦੇ ਸੀਗੇ ਤੇ ਹੁਣ ਪਿਛਲੇ ਸਾਲ ਤੋਂ ਸ਼ੁਰੂ ਕੀਤੇ ਆ। ਹੁਣ ਅਸੀਂ ਬਹੁਤ ਹੀ ਪੌਦੇ ਬਣਾ ਲਏ, ਇਹਦੇ ਹੀ ਬਹੁਤ ਬਣਾ ਲਏ ਜੈਡ ਪਲਾਂਟ ਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।